ਜੀ ਜਿਹੜੀ ਆਪਾਂ Italy ਦੇ ਪੇਪਰਾਂ ਦੀ ਵੀਡੀਓ ਪਾਈ ਸੀ, ਕਈ ਉਹਦੇ ਥੱਲੇ ਕਮੈਂਟ ਆ ਰਹੇ ਨੇ ਵੀ ਤੁਸੀਂ ਫੋਨ ਨਹੀਂ ਚੱਕਦੇ। ਫੋਨ ਬਾਈ ਜੀ ਬਹੁਤ ਜ਼ਿਆਦੇ ਆ ਰਹੇ ਨੇ, ਇੱਕ ਬੰਦੇ ਤੋਂ ਹੈਂਡਲ ਨਹੀਂ ਹੁੰਦਾ। ਜਿਹੜੇ ਬੰਦੇ ਜਲੰਧਰ ਦੇ ਵਿੱਚ, ਉਹ ਤੁਸੀਂ ਫੇਸ ਟੂ ਫੇਸ ਬੰਦੇ ਨਾਲ ਜਾ ਕੇ ਗੱਲ ਕਰੋ, ਚੰਗੀ ਤਰ੍ਹਾਂ ਬੰਦਿਆਂ ਨੂੰ ਸਮਝੋ, ਚੰਗੀ ਤਰ੍ਹਾਂ ਲਿਖਿਆ ਕੇ, ਚਾਹੇ ਐਫੀਡੈਵਿਟ ਤੇ ਲਿਖਿਆ ਲਓ, ਸਹੀ ਆ, ਓਕੇ ਆ। ਸਾਡਾ ਨੰਬਰ ਇੱਕ ਨੰਬਰ ਕੰਮ ਆ ਬੰਦਿਆਂ ਦਾ। ਜਿਹੜੇ Italy ਦੇ ਵਿੱਚ ਬੰਦੇ ਨੇ, ਉਹ ਵਰੋਨਾ ਦਫ਼ਤਰ ਦੇ ਵਿੱਚ ਜਾ ਕੇ ਮਿਲੋ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਫੇਰ ਉਹ ਕਰੋ। ਜਿਹੜੇ ਬੰਦੇ ਕਹਿੰਦੇ ਸੀ ਬਾਈ ਜੀ ਲੱਕੜ ਦਾ ਕੰਮ ਆਹ, ਜਿਹੜੇ ਕਹਿੰਦੇ ਆ ਨਾ ਝੂਠ ਬੋਲੀ ਜਾਂਦਾ, ਆਹ ਲੱਕੜ ਦਾ ਕੰਮ ਆ, ਤੁਹਾਨੂੰ ਦੂਜਾ ਕੰਮ ਵੀ ਆ। ਮਗਰ ਬਾਈ ਜੀ ਖੇਤੀ ਦਾ ਕੰਮ ਆ, ਬੰਦਿਆਂ ਦੀ ਘਾਟ ਆ। ਜੇ ਬੰਦੇ ਆਉਣਗੇ ਤਾਂ ਮਾਲਕ ਸਬਜ਼ੀਆਂ ਲਾਊ ਜਾਂ ਸਬਜ਼ੀਆਂ ਲਾਉਣਗੇ, ਤੋੜਨਗੇ ਸਾਰਾ। ਜਿਹੜੇ ਖੇਤੀ ਵਾਲੇ ਪੇਪਰ ਹੁੰਦੇ ਨੇ ਵੀ 7-8 ਮਹੀਨੇ ਕੰਮ ਚੱਲੀ ਜਾਂਦਾ ਹੁੰਦਾ ਖੇਤੀ ਦਾ। ਇਧਰ ਆ ਸੰਦ ਖੜੇ ਨੇ ਬਾਈ ਦੇ, ਟਰੈਕਟਰ ਟਰੂਟਰ ਸਭ ਕੁਝ ਬਾਈ ਕੋਲੇ ਆਪਦਾ, ਬਸ ਸਿਰਫ ਘਾਟ ਤੇ ਘਾਟ ਬੰਦਿਆਂ ਦੀ ਘਾਟ ਆ। ਸਹੀ ਆ ਜੀ। ਉਸ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ, ਝੂਠ ਬੋਲ ਕੇ ਮੈਨੂੰ ਕੀ ਫਾਇਦਾ ਬਾਈ ਯਾਰ, ਮੈਂ ਕਿਹੜਾ ਵਿੱਚੋਂ ਖਾਣਾ ਕਤਰਨਾ ਕੁਛ ਕਿਸੇ ਦੇ, ਹਨਾ। ਮੈਂ ਤੁਹਾਡੇ ਖਾਤਰ ਅੱਜ ਸਪੈਸ਼ਲ ਵੀਡੀਓ ਬਣਾਉਣ ਆਇਆ ਮੈਂ ਕੰਮਾਂ ਦੀ, ਤੁਹਾਨੂੰ ਮੁੰਡਿਆਂ ਨਾਲ ਵੀ ਮਿਲਾ ਦਿੰਦਾ ਮੈਂ, ਜਿਹੜੇ ਜਿਹੜੇ ਕੰਮ ਤੇ ਆਪਣੀ ਵੀਡੀਓ ਦੇਖ ਕੇ ਆਏ ਨੇ। ਸਹੀ ਆ ਜੀ।